ਹਾਂਜੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਬਾਰੇ ਹੈ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਤਾਰਨ ਦੇ ਸਮੇਂ ਆਪਣੀਆਂ ਇੱਕ ਉਦਾਸੀ ਦੇ ਸਮੇਂ ਇੱਕ ਅਜਿਹੇ ਦੇਸ਼ ਵਿੱਚ ਚਲੇ ਗਏ ਸਨ, ਜਿੱਥੋਂ ਦੇ ਲੋਕਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਦੇ ਉੱਪਰ ਹਮਲਾ ਕਰ ਦਿੱਤਾ ਸੀ। ਉਹਨਾਂ ਨੂੰ ਇੱਥੋਂ ਤੱਕ ਕਿ ਬੰਨ੍ਹ ਕੇ ਨਦੀ ਵਿੱਚ ਸੁੱਟ ਦਿੱਤਾ ਸੀ। ਤੇ ਜੋ ਉਸ ਦੇਸ਼ ਦਾ ਸ਼ਾਸਕ ਰਾਜਾ ਸੀ, ਉਹ ਬੜਾ ਹੀ ਜ਼ਾਲਮ ਸੀ। ਉਹ ਆਪਣੇ ਰਾਜ ਵਿੱਚ ਬਹੁਤੇ ਲੋਕਾਂ ਨੂੰ ਮਾਰ ਦਿਆ ਕਰਦਾ ਸੀ। ਫਿਰ ਕਿਵੇਂ ਧੰਨ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਲੋਕਾਂ ਦੀ ਤੇ ਉਸ ਰਾਜੇ ਦੀ ਪਰਮਗਤ ਕੀਤੀ, ਉਹਨਾਂ ਦਾ ਉਧਾਰ ਕੀਤਾ, ਆਓ ਇਸ ਵੀਡੀਓ ਵਿੱਚ ਆਪਾਂ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਨਾਨਕ ਦੇਵ ਜੀ ਅਫਰੀਕਾ ਦੀ ਧਰਤੀ ਉੱਪਰ ਜਾਂਦੇ ਹਨ। ਇਹ ਕਥਾ ਭਾਈ ਬਾਲਾ ਜੀ ਦੀ ਲਿਖਤ ਹੈ ਤੇ ਉਹ ਧੰਨ ਗੁਰੂ ਅੰਗਦ ਦੇਵ ਜੀ ਨੂੰ ਇਹ ਕਥਾ ਸੁਣਾ ਰਹੇ ਹਨ। ਹਬਸ ਬਲਾਏ ਦੇਸ਼ ਆ, ਜਿਸ ਨੂੰ ਆਪਾਂ ਅਫਰੀਕਾ ਵੀ ਕਹਿ ਦਿੰਦੇ ਹਾਂ। ਧੰਨ ਧੰਨ ਗੁਰੂ ਨਾਨਕ ਦੇਵ ਜੀ ਇਸ ਦੇਸ਼ ਵਿੱਚ ਚਲੇ ਗਏ ਹਨ ਤੇ ਜਿਸ ਦਾ ਰਾਜਾ ਬੜਾ ਹੀ ਕਰੂਰ ਸੀ, ਬੜਾ ਹੀ ਜ਼ਾਲਮ ਸੀ। ਜੋ ਪੁਰਾਣੇ ਜ਼ਮਾਨੇ ਵਿੱਚ ਰਾਜਾ ਮਹਾਰਾਜਾ ਹੋਇਆ ਕਰਦੇ ਸਨ, ਉਹ ਬਹੁਤੇ ਹੰਕਾਰੀ ਹੀ ਹੋਇਆ ਕਰਦੇ ਸਨ। ਕੋਈ ਉਹਨਾਂ ਵਿੱਚੋਂ ਟਾਵਾਂ ਹੀ ਹੁੰਦਾ ਸੀ ਜੋ ਦਿਲ ਦਾ ਸਾਫ਼ ਅਤੇ ਲੋਕਾਂ ਪ੍ਰਤੀ ਸੱਚਾ ਹੁੰਦਾ ਸੀ, ਜਾਂ ਕਹਿ ਦਈਏ ਦਿਆਲੂ ਹੁੰਦਾ ਸੀ। ਤੇ ਜਦੋਂ ਵੀ ਕੋਈ ਹਿੰਦੂ ਵੀਰ, ਕੋਈ ਸਨਾਤਨੀ ਵੀਰ ਇਹਨਾਂ ਦੇ ਦੇਸ਼ ਵਿੱਚ ਜਾਇਆ ਕਰਦਾ ਸੀ, ਤਾਂ ਇਹ ਰਾਜਾ ਫੜ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿਆ ਕਰਦਾ ਸੀ। ਇਹਨਾਂ ਕਾਰਨਾਂ ਕਰਕੇ ਹੀ ਇਸ ਦੀ ਆਸੇ-ਪਾਸੇ ਬਹੁਤ ਜ਼ਿਆਦਾ ਮਸ਼ਹੂਰੀ ਹੋ ਗਈ ਸੀ, ਇਸ ਦੇ ਚਰਚੇ ਹੋ ਗਏ ਸੀ, ਕਿਉਂਕਿ ਜ਼ਿਆਦਾਤਰ ਜੋ ਮਾੜੇ ਕੰਮ ਕਰਦਾ ਹੈ ਉਸ ਦਾ ਚਰਚਾ ਜ਼ਿਆਦਾ ਹੁੰਦਾ ਹੈ, ਪਰ ਜੋ ਚੰਗੇ ਕੰਮ ਕਰਦਾ ਹੈ ਉਸ ਦਾ ਅਕਸਰ ਚਰਚਾ ਘੱਟ ਹੁੰਦਾ ਹੈ ਤੇ ਉਹ ਹੌਲੀ-ਹੌਲੀ ਅੱਗੇ ਵੱਧਦਾ ਹੈ। ਹੁਣ ਸਾਰੇ ਲੋਕ ਇਹ ਜਾਣਦੇ ਸਨ ਕਿ ਇਹ ਕਾਲਿਆਂ ਦਾ ਰਾਜਾ ਹੈ, ਅਫਰੀਕਾ ਦਾ ਰਾਜਾ ਹੈ, ਤੇ ਜਦੋਂ ਵੀ ਕੋਈ ਸਨਾਤਨੀ ਉੱਥੇ ਜਾਂਦਾ ਹੈ, ਇਹ ਉਸ ਨੂੰ ਮਾਰ ਦਿੰਦਾ ਹੈ। ਤੇ ਜਦੋਂ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੂੰ ਇਸ ਗੱਲ ਦਾ ਪਤਾ ਚੱਲਦਾ ਹੈ, ਤਾਂ ਉਹ ਇਹਨਾਂ ਨੂੰ ਸੋਝੀ ਦੇਣ ਦੇ ਲਈ, ਅਕਲ ਦੇਣ ਦੇ ਲਈ ਇੱਥੇ ਗਏ ਸਨ। ਇਸ ਰਾਜੇ ਦਾ ਨਾਂ ਸੀ ਲਾਲ ਵਰਦ ਬਾਦਸ਼ਾਹ। ਕੰਮਾਂ ਦਾ ਇਹ ਕੋਈ ਬਹੁਤਾ ਚੰਗਾ ਨਹੀਂ ਸੀ। ਇਸ ਕਰਕੇ ਹੀ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਇਸ ਨੂੰ ਇਸੇ ਕਰਕੇ ਹੀ ਸਿੱਧੇ ਕਰਮ ਕਰਨ ਦੇ ਲਈ ਤੇ ਚੰਗੇ ਰਾਹ ਪਾਉਣ ਦੇ ਲਈ ਗਏ ਸਨ। ਹੁਣ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਅਫਰੀਕਾ ਪਹੁੰਚੇ ਹਨ, ਤਾਂ ਉੱਥੇ ਅਚਨਚੇਤ ਹੀ ਇੱਕ ਅਜਿਹੀ ਕਰਾਮਾਤ ਹੋਈ ਜਿਸ ਨੂੰ ਦੇਖ ਕੇ ਸਾਰੇ ਹੈਰਾਨ ਹੋ ਗਏ। ਅਸਮਾਨ ਤੋਂ ਇੱਕ ਚੋਲਾ ਨਿਕਲਦਾ ਹੈ ਤੇ ਉਹ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਜਾਂਦਾ ਹੈ। ਤੇ ਜੋ ਇਹ ਚੋਲਾ ਸੀ, ਇਹ ਇੱਕ ਵਿਲੱਖਣ ਤਰ੍ਹਾਂ ਦਾ ਰੰਗ ਸੀ। ਇਸ ਦਾ ਨਾ ਤਾਂ ਰੰਗ ਗੇਰੂ ਸੀ, ਨਾ ਸਫੇਦ ਸੀ, ਇਹ ਇੱਕ ਵੱਖਰਾ ਤਰ੍ਹਾਂ ਦਾ ਰੰਗ ਸੀ। ਭਾਈ ਬਾਲਾ ਜੀ ਕਹਿੰਦੇ ਹਨ ਕਿ ਇੱਥੇ ਇਹ ਰੰਗ ਮੈਂ ਪਹਿਲੀ ਵਾਰੀ ਦੇਖਿਆ। ਤੇ ਇਸ ਚੋਲੇ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਅੱਖਰ ਲਿਖੇ ਹੋਏ ਸਨ, ਜਿਵੇਂ ਹਿੰਦੀ ਦੇ ਅੱਖਰ, ਫਾਰਸੀ ਦੇ ਅੱਖਰ, ਤੁਰਕੀ ਦੇ ਅੱਖਰ। ਤੇ ਜੋ ਇਹ ਪੁਸ਼ਾਕਾ ਸੀ, ਇਹ ਚੋਲਾ ਸੀ, ਇਹ ਧੰਨ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਰੀਰ ਉੱਪਰ ਪਹਿਨ ਲਿਆ। ਤੇ ਇਹਨਾਂ ਪੁਸ਼ਾਕ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਬਹੁਤ ਜ਼ਿਆਦਾ ਖੂਬਸੂਰਤ ਸੁੰਦਰ ਦਿਸ ਰਹੇ ਸਨ ਤੇ ਇਸ ਨੂੰ ਪਹਿਨਣ ਦੇ ਨਾਲ ਉਸ ਰੂਹਾਨੀ ਚਿਹਰੇ ਉੱਤੇ ਧੰਨ ਗੁਰੂ ਨਾਨਕ ਦੇਵ ਜੀ ਦੇ ਨੂਰ ਹੀ ਨੂਰ ਹੋ ਗਿਆ। ਜਿਹੜੇ ਨਗਰ ਵਿੱਚ ਹੁਣ ਰਾਜਾ ਰਿਹਾ ਕਰਦਾ ਸੀ, ਉੱਥੇ ਜਾ ਕੇ ਧੰਨ ਗੁਰੂ ਨਾਨਕ ਦੇਵ ਜੀ ਰਹਿਣ ਲੱਗੇ ਆ। ਜਦੋਂ ਉੱਥੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਕੁਝ ਲੋਕਾਂ ਨੇ ਦੇਖਿਆ ਤਾਂ ਉਹ ਬੜੇ ਹੈਰਾਨ ਹੋਏ ਆ ਤੇ ਜਦੋਂ ਦੂਰ ਦੁਰਾਡੇ ਦੇ ਲੋਕਾਂ ਨੂੰ ਪਤਾ ਲੱਗਿਆ, ਉਹ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਭੱਜ ਕੇ ਪਹੁੰਚੇ ਆ। ਤੇ ਕਈ ਲੋਕ ਅਜਿਹੇ ਵੀ ਸਨ ਜਿਨ੍ਹਾਂ ਨੇ ਭੱਜ ਕੇ ਜਾ ਕੇ ਆਪਣੇ ਸ਼ਾਸਕ, ਆਪਣੇ ਸ਼ਹਿਨਸ਼ਾਹ ਲਾਲ ਵਰਦ ਨੂੰ ਇਹ ਜਾ ਕੇ ਖਬਰ ਦਿੱਤੀ ਕਿ ਆਪਣੇ ਦੇਸ਼ ਦੇ ਵਿੱਚ ਇੱਕ ਦਰਵੇਸ਼ ਆਇਆ ਗਾ। ਨਾ ਤਾਂ ਉਸ ਦਰਵੇਸ਼ ਨੂੰ ਪਹਿਲਾਂ ਕਿਸੇ ਨੇ ਦੇਖਿਆ ਹੈ ਅਤੇ ਨਾ ਹੀ ਉਸ ਬਾਰੇ ਕਿਸੇ ਨੇ ਸੁਣਿਆ ਹੈ। ਤੇ ਉਹਨਾਂ ਨੇ ਜੋ ਚੋਲਾ ਪਾਇਆ ਹੋਇਆ ਹੈ, ਉਸ ਉੱਤੇ ਕੁਰਾਨ ਸ਼ਰੀਫ ਦੇ ਤੀਹ ਸਫਾਰੇ ਲਿਖੇ ਹੋਏ ਹਨ ਤੇ ਉਸ ਚੋਲੇ ਉੱਪਰ ਪੰਜ ਪ੍ਰਕਾਰ ਦੀ ਭਾਸ਼ਾ ਲਿਖੀ ਹੋਈ ਆ। ਇਸ ਚੋਲੇ ਤੋਂ ਇਹ ਵੀ ਸਿੱਖਿਆ ਮਿਲਦੀ ਸੀ, ਜਾਂ ਕਹਿ ਦਈਏ ਇਹ ਵੀ ਪ੍ਰਤੀਕ ਹੋ ਰਿਹਾ ਸੀ ਕਿ ਗੁਰੂ ਨਾਨਕ ਦੇਵ ਜੀ ਸਮਝਾ ਰਹੇ ਸਨ ਕਿ ਆਪਾਂ ਸਭ ਇੱਕ ਹਾਂ, ਉਸ ਅਕਾਲ ਪੁਰਖ ਦੀ ਸੰਤਾਨ ਹਾਂ। ਕਿਉਂਕਿ ਜੋ ਸ਼ਾਸਕ ਸੀ ਉਹ ਹਿੰਦੂਆਂ ਨੂੰ ਮਾਰ ਦਿਆ ਕਰਦਾ ਸੀ, ਉਹਨਾਂ ਦੀ ਬਲੀ ਦੇ ਦਿਆ ਕਰਦਾ ਸੀ। ਇਸ ਚੋਲੇ ਤੋਂ ਇਹ ਭਾਵ ਹੁੰਦਾ ਸੀ ਕਿ ਜਿਵੇਂ ਇਸ ਚੋਲੇ ਉੱਪਰ ਅਲੱਗ-ਅਲੱਗ ਭਾਸ਼ਾਵਾਂ ਦੇ ਅੱਖਰ ਛਾਪਿਆ, ਉੱਦਾਂ ਹੀ ਅਕਾਲ ਪੁਰਖ ਨੇ ਅਲੱਗ-ਅਲੱਗ ਸਰੀਰ ਬਣਾਇਆ, ਪਰ ਉਹਨਾਂ ਦੀ ਸਿਰਜਣਾ ਕਰਨ ਵਾਲਾ ਉਹ ਉਸ ਅਕਾਲ ਪੁਰਖ ਇਕੱਲਾ ਹੀ ਹੈ। ਇਹ ਭਾਸ਼ਾਵਾਂ ਵਿੱਚ ਫਰਕ, ਇਹ ਬੋਲਚਾਲ ਵਿੱਚ ਫਰਕ, ਇਹ ਰੰਗਾਂ ਦਾ ਫਰਕ ਕੁਝ ਵੀ ਨਹੀਂ, ਬਸ ਇਹ ਸਿਰਫ ਆਪਣੇ ਹੀ ਬਣਾਏ ਹੋਏ ਭਾਵ, ਆਪਣੇ ਹੀ ਘੜੀਆਂ ਹੋਈਆਂ ਗੱਲਾਂ ਹਨ। ਬਾਕੀ ਪਰਮਾਤਮਾ ਤੇ ਨੇ ਤਾਂ ਸਭ ਨੂੰ ਇੱਕ ਬਣਾਇਆ ਹੈ। ਇਹ ਸੁਨੇਹਾ ਲੈ ਕੇ ਧੰਨ ਗੁਰੂ ਨਾਨਕ ਦੇਵ ਜੀ ਉਸ ਸ਼ਾਸਕ ਦੇ ਰਾਜ ਵਿੱਚ ਪਹੁੰਚੇ ਹਨ। ਪਰ ਜੋ ਹੁਣ ਇਹ ਰਾਜਾ ਸੀ, ਇਹ ਬੜਾ ਹੰਕਾਰੀ ਸੀ। ਇਸ ਨੇ ਜਦੋਂ ਪਤਾ ਚੱਲਿਆ ਗੁਰੂ ਨਾਨਕ ਦੇਵ ਜੀ ਦੇ ਬਾਰੇ ਤਾਂ ਆਪਣੇ ਵਜ਼ੀਰ ਬੁਲਾ ਲੈਂਦਾ ਹੈ ਤੇ ਕਹਿੰਦਾ ਹੈ ਕਿ ਇਹ ਪੁਸ਼ਾਕਾ ਜੋ ਧੰਨ ਗੁਰੂ ਨਾਨਕ ਦੇਵ ਜੀ ਦੇ ਪਹਿਨਿਆ ਹੋਇਆ ਹੈ, ਇਹ ਸਾਨੂੰ ਲਾਹ ਕੇ ਦੇ ਦੇਵੇ, ਕਿਉਂਕਿ ਮੇਰੇ ਰਾਜ ਵਿੱਚ ਅਜਿਹਾ ਪੁਸ਼ਾਕਾ ਪਹਿਨਿਆ ਹੀ ਨਹੀਂ ਜਾ ਸਕਦਾ ਜਿਸ ਉੱਪਰ ਇੰਨੇ ਦੇਸ਼ਾਂ ਦੀ ਬੋਲੀ ਲਿਖੀ ਆ। ਇੱਥੇ ਜੇ ਰਹਿਣਾ ਹੈ ਤਾਂ ਸਾਡੇ ਅਨੁਸਾਰ ਹੀ ਰਹਿਣਾ ਪਊ। ਫਿਰ ਆਪਣੇ ਵਜ਼ੀਰਾਂ ਨੂੰ ਕਹਿੰਦਾ ਹੈ ਕਿ ਜਾਓ, ਉਸ ਦਰਵੇਸ਼ ਦਾ ਚੋਲਾ ਲਾਹ ਕੇ ਲੈ ਕੇ ਆਓ। ਹੁਣ ਵਜ਼ੀਰ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਜਾਂਦਾ ਹੈ। ਪਹਿਲਾਂ ਤਾਂ ਉਹ ਧੰਨ ਗੁਰੂ ਨਾਨਕ ਦੇਵ ਜੀ ਨੂੰ ਹੱਥ ਜੋੜ ਕੇ ਕਹਿੰਦਾ ਹੈ ਕਿ ਦਰਵੇਸ਼ ਜੀ, ਇਹ ਜੋ ਤੁਸੀਂ ਚੋਲਾ ਪਹਿਨਿਆ ਹੈ, ਇਹ ਮੈਨੂੰ ਉਤਾਰ ਕੇ ਦੇ ਦਿਓ। ਇਹ ਬਾਦਸ਼ਾਹ ਦਾ ਹੁਕਮ ਹੈ, ਇਸ ਹੁਕਮ ਨੂੰ ਨਾ ਮੋੜੋ, ਨਹੀਂ ਤਾਂ ਉਹ ਤੁਹਾਨੂੰ ਫੜ ਲਵੇਗਾ, ਤੁਹਾਨੂੰ ਕੈਦ ਕਰ ਦੇਵੇਗਾ, ਤੁਹਾਡੀ ਬਲੀ ਦੇ ਦੇਵੇਗਾ। ਫਿਰ ਧੰਨ ਗੁਰੂ ਨਾਨਕ ਦੇਵ ਜੀ ਆਪਣੇ ਮੁਖੋਂ ਫਰਮਾਉਂਦੇ ਹਨ ਕਿ ਭਾਈ, ਮੈਥੋਂ ਤਾਂ ਇਹ ਨਹੀਂ ਉਤਰਦਾ, ਜੇ ਤੁਹਾਡੇ ਵਿੱਚ ਜ਼ੋਰ ਹੈ, ਤੁਸੀਂ ਉਤਾਰ ਸਕਦੇ ਹੋ ਤਾਂ ਇਸ ਨੂੰ ਉਤਾਰ ਲਵੋ। ਫਿਰ ਸਾਰੇ ਵਜ਼ੀਰ ਇਕੱਠੇ ਹੋ ਕੇ ਧੰਨ ਗੁਰੂ ਨਾਨਕ ਦੇਵ ਜੀ ਦਾ ਉਹ ਚੋਲਾ ਲਾਹੁਣ ਲਈ ਆਏ ਆ। ਪਰ ਹੁਣ ਅਕਾਲ ਪੁਰਖ ਦੇ ਸਾਹਮਣੇ ਇਹ ਬੰਦਿਆਂ ਦਾ ਕੀ ਜ਼ੋਰ ਚੱਲਣਾ ਸੀ। ਉਹਨਾਂ ਨੇ ਬੜਾ ਯਤਨ ਕੀਤਾ, ਬੜਾ ਜ਼ੋਰ ਲਾਇਆ, ਨਾ ਤਾਂ ਉਹ ਲਾਹਿਆ ਰਹੇ ਅਤੇ ਨਾ ਹੀ ਉਹ ਖਿੱਚਿਆ ਜਾਵੇ ਤੇ ਨਾ ਹੀ ਉਹ ਪਾੜਿਆਂ ਪਾਟ ਰਿਹਾ ਸੀ। ਲੋਕ ਬੜੇ ਹੈਰਾਨ ਹੋਏ ਇਹ ਦੇਖ ਕੇ ਤੇ ਪਿੱਛੇ ਮੁੜ ਜਾਂਦੇ ਹਨ।
ਪਰ ਇਹ ਜੋ ਚੋਲਾ ਸੀ, ਇਹ ਜੋ ਕੱਪੜਾ ਸੀ, ਇਹ ਕੋਈ ਆਮ ਕੱਪੜਾ ਥੋੜ੍ਹਾ ਹੀ ਸੀ। ਜੇ ਕੋਈ ਆਮ ਕੱਪੜਾ ਹੁੰਦਾ ਤਾਂ ਨਾਲ ਦੀ ਨਾਲ ਇਸਨੇ ਫਟ ਜਾਣਾ ਸੀ ਜਾਂ ਉਤਰ ਜਾਂਦਾ। ਇਹ ਉਸ ਅਕਾਲ ਪੁਰਖ ਵੱਲੋਂ ਭੇਜਿਆ ਗਿਆ ਇੱਕ ਪਿਆਰ ਦਾ, ਮੁਹੱਬਤ ਦਾ ਸੁਨੇਹਾ ਸੀ ਤੇ ਜਿਸ ਨੂੰ ਇਹ ਉਤਾਰਨਾ ਚਾਹੁੰਦੇ ਸੀ। ਪਰ ਇਹ ਨਹੀਂ ਸੀ ਜਾਣਦੇ ਕਿ ਜਿਸ ਵੱਲ ਉਹ ਅਕਾਲ ਪੁਰਖ ਹੋ ਜਾਂਦਾ ਹੈ, ਲੱਖਾਂ ਹੱਥ ਲੱਖਾਂ ਬਾਹਾਂ ਇਕੱਠੀਆਂ ਹੋ ਕੇ ਵੀ ਉਸ ਦਾ ਕੁਝ ਨਹੀਂ ਵਿਗਾੜ ਸਕਦੀਆਂ। ਤੇ ਜਦੋਂ ਇਸ ਗੱਲ ਦਾ ਬਾਦਸ਼ਾਹ ਨੂੰ ਪਤਾ ਲੱਗਿਆ ਕਿ ਚੋਲਾ ਤਾਂ ਉਤਰ ਨਹੀਂ ਰਿਹਾ, ਤਾਂ ਉਹ ਬੜਾ ਗੁੱਸੇ ਵਿੱਚ ਆਉਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਇਹ ਕੋਈ ਹਿੰਦੂ ਲੱਗਦਾ ਮੈਨੂੰ, ਇਹ ਕੋਈ ਹਿੰਦੂਆਂ ਦਾ ਗੁਰੂ ਜਾਪਦਾ, ਤੇ ਕਹਿੰਦਾ ਹੈ ਕਿ ਜਾਓ ਉਸ ਨੂੰ ਫੜ ਕੇ ਪਾਣੀ ਵਿੱਚ ਸੁੱਟ ਦਿਓ। ਪਰ ਹੁਣ ਜੋ ਧੰਨ ਗੁਰੂ ਨਾਨਕ ਦੇਵ ਜੀ ਸਨ, ਉਹ ਤਾਂ ਪੂਰੀ ਸ੍ਰਿਸ਼ਟੀ ਦੇ ਸਾਂਝੇ ਸਨ। ਉਹ ਤਾਂ ਜਿੰਨੇ ਸਿੱਖਾਂ ਦੇ ਸਨ, ਓਨੇ ਹੀ ਹਿੰਦੂ ਵੀਰਾਂ ਦੇ ਸਨ ਤੇ ਓਨੇ ਹੀ ਉਹ ਮੁਸਲਮਾਨ ਵੀਰਾਂ ਦੇ ਸਨ। ਤੇ ਅਲੱਗ-ਅਲੱਗ ਦੇਸ਼ਾਂ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਦੇ ਅਲੱਗ-ਅਲੱਗ ਨਾਮ ਹਨ। ਹਿੰਦੂ ਕਾ ਗੁਰੂ, ਮੁਸਲਮਾਨ ਕਾ ਪੀਰ, ਧੰਨ ਗੁਰੂ ਨਾਨਕ ਦੇਵ ਫਕੀਰ। ਇਹ ਵੀ ਧੰਨ ਗੁਰੂ ਨਾਨਕ ਦੇਵ ਜੀ ਦੇ ਬਾਰੇ ਹੀ ਕਿਹਾ ਜਾਂਦਾ ਸੀ। ਹੁਣ ਬਾਦਸ਼ਾਹ ਦਾ ਹੁਕਮ ਸੁਣ ਕੇ ਉਹ ਵਜ਼ੀਰ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਇੱਕ ਵਾਰ ਫਿਰ ਤੋਂ ਆਇਆ। ਬੜਾ ਗੁੱਸਾ ਸੀ ਉਹਨਾਂ ਦੇ ਮਨ ਵਿੱਚ, ਕਿਉਂਕਿ ਜੇ ਉਹ ਵਜ਼ੀਰ ਸਨ, ਇਹ ਵੀ ਹੁਕਮ ਦੇ ਪਾਬੰਦ ਸਨ, ਉਹਨਾਂ ਨੂੰ ਹੁਕਮ ਮਿਲਿਆ ਹੋਇਆ ਸੀ। ਤੇ ਫਿਰ ਇਹਨਾਂ ਵਜ਼ੀਰਾਂ ਨੇ ਤੇ ਉੱਥੋਂ ਦੇ ਲੋਕਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਫੜ ਕੇ ਧੱਕੇ ਨਾਲ ਨਦੀ ਵਿੱਚ ਸੁੱਟ ਦਿੱਤਾ। ਪਰ ਜੋ ਧੰਨ ਗੁਰੂ ਨਾਨਕ ਦੇਵ ਜੀ ਦੇ ਚੋਲਾ ਪਾਇਆ ਹੋਇਆ ਸੀ, ਉਹ ਪੁਸ਼ਾਕਾ ਪਾਇਆ ਹੋਇਆ ਸੀ, ਉਹ ਨਦੀ ਵਿੱਚ ਸਿੱਟਣ ਤੋਂ ਬਾਅਦ ਵੀ ਇੱਕ ਪਰਸੈਂਟ ਤੱਕ ਗਿੱਲਾ ਨਾ ਹੋਇਆ, ਉਸ ਦਾ ਤਾਂ ਪੱਲਾ ਵੀ ਨਹੀਂ ਭਿੱਜਾ। ਤੇ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਫਿਰ ਨਦੀ ਦੇ ਵਿੱਚੋਂ ਬਾਹਰ ਨਿਕਲਿਆ ਤੇ ਨਦੀ ਦੇ ਕਿਨਾਰੇ ਬਹਿ ਕੇ ਅਕਾਲ ਪੁਰਖ ਦਾ ਕੀਰਤਨ ਕਰਨ ਲੱਗੇ ਆ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।